Arvind Kejriwal ਦਾ ਹਾਰ ਜਾਣਾ ਵਿਧਾਇਕ ਦੇ ਤੌਰ ਦੇ ਉੱਤੇ, ਪਾਰਟੀ ਦਾ ਹਾਰ ਜਾਣਾ, ਵਿਰੋਧੀ ਧਿਰ ਦੇ ਵਿੱਚ ਰਹਿ ਜਾਣਾ ਤੇ ਬੀਜੇਪੀ ਦਾ ਇੰਨੇ ਜ਼ਬਰਦਸਤ ਤਰੀਕੇ ਨਾਲ ਜਿੱਤ ਜਾਣਾ, ਸਵਾਲ ਕਈ ਤਰ੍ਹਾਂ ਦੇ ਖੜੇ ਹੋਏ ਆ। ਆਖਰ ਉਹ ਕਿਹੜੇ ਕਾਰਨ ਆ ਜਿਹਦੇ ਕਰਕੇ ਅਰਵਿੰਦ kejriwal ਦਾ ਜਾਦੂ ਖਤਮ ਹੋ ਗਿਆ? ਆਖਰ ਉਹ ਕਿਹੜੇ ਕਾਰਨ ਆ ਜਿਹਦੇ ਕਰਕੇ ਅਰਵਿੰਦ kejriwal, ਜਿਨ੍ਹਾਂ ਨੂੰ ਅਸੀਂ ਇਮਾਨਦਾਰੀ ਦਾ ਬ੍ਰਾਂਡ ਐਂਬੈਸਡਰ ਕਹਿੰਦੇ ਸੀ, ਉਹਦਾ ਜਲਵਾ ਘਟ ਗਿਆ? ਬੰਦੇ ਦੇ ਵੱਲੋਂ ਕਹੀਆਂ ਗਈਆਂ ਗੱਲਾਂ ਜਦੋਂ ਪੂਰੀਆਂ ਨਹੀਂ ਹੁੰਦੀਆਂ, ਸਹੀ ਨਹੀਂ ਸਾਬਤ ਹੁੰਦੀਆਂ, ਫਿਰ ਉਹਦੇ ਤੋਂ ਲੋਕਾਂ ਦਾ ਭਰੋਸਾ ਤਿੜਕਦਾ, ਵਿਰੋਧੀਆਂ ਦੀ ਡਾਰ ਮੌਰਾਂ ਦੇ ਉੱਤੇ ਆ ਕੇ ਬੈਠ ਜਾਂਦੀ ਆ ਤੇ ਜਦੋਂ ਤੱਕ ਪਤਾ ਲੱਗਦਾ ਯਾਰ ਕਿ ਵਿਰੋਧੀ ਇੰਨੇ ਤਾਕਤਵਰ ਆ, ਉਦੋਂ ਤੱਕ ਤੁਸੀਂ ਨਿੱਸਲ ਹੋ ਚੁੱਕੇ ਹੁੰਨੇ ਆ, ਜਿਵੇਂ ਕਿ ਐਤਕੀ ਅਰਵਿੰਦ kejriwal ਹੋਰੀ ਸਾਬਤ ਹੋਏ ਆ। ਤੁਹਾਨੂੰ ਚੇਤੇ ਹੋਣਾ ਅਪ੍ਰੈਲ ਦਾ ਵੇਲਾ ਸੀ, ਅਪ੍ਰੈਲ ਦਾ ਮਹੀਨਾ, ਵੀਹ ਸੌ ਗਿਆਰਾਂ ਦੀ ਗੱਲ ਆ। ਜੰਤਰ ਮੰਤਰ ਦੇ ਵਿੱਚ ਅੰਨਾ ਹਜ਼ਾਰੇ ਨੇ ਲੋਕਪਾਲ ਦੇ ਵਾਸਤੇ ਹੜਤਾਲ ਸ਼ੁਰੂ ਕੀਤੀ ਸੀ, ਭੁੱਖ ਹੜਤਾਲ ਸ਼ੁਰੂ ਕੀਤੀ ਸੀ। ਕਈ ਹੋਰ ਸਾਥੀ ਵੀ ਸੀ ਉਹਦੇ ਵਿੱਚ, ਜਿਹਦੇ ਵਿੱਚ ਕਿਰਨ ਬੇਦੀ ਵੀ ਸੀ, ਜਿਹਦੇ ਵਿੱਚ ਕੁਮਾਰ ਵਿਸ਼ਵਾਸ ਹੋਰੀ ਵੀ ਸੀ, ਉਹਦੇ ਵਿੱਚ ਅਰਵਿੰਦ kejriwal ਹੋਰੀ ਵੀ ਸੀ। ਇਹਨਾਂ ਸਾਰਿਆਂ ਨੇ ਤੇ ਬਹੁਤ ਸਾਰੇ ਹੋਰ ਲੋਕਾਂ ਨੇ ਉਸ ਲੋਕਪਾਲ ਅੰਦੋਲਨ ਦੇ ਵਿੱਚ ਸ਼ਿਰਕਤ ਵੀ ਕੀਤੀ। ਤੇ ਮੈਨੂੰ ਚੰਗੀ ਤਰ੍ਹਾਂ ਚੇਤੇ, ਤੁਹਾਨੂੰ ਵੀ ਚੇਤੇ ਹੋਣਾ, ਤਿਰਛੀ ਟੋਪੀ ਲੈ ਕੇ ਤੇ ਲਿਖਿਆ ਹੁੰਦਾ ਸੀ ਹਰ ਕਿਸੇ ਨੇ, ਮੈਂ ਵੀ ਅੰਨਾ ਤੇ ਤੂੰ ਵੀ ਅੰਨਾ। ਉਦੋਂ ਅਰਵਿੰਦ kejriwal ਨੂੰ ਲੋਕਪਾਲ ਦੇ ਮਾਮਲੇ ਦੇ ਵਿੱਚ ਅੰਨਾ ਹਜ਼ਾਰੇ ਦਾ ਅਰਜੁਨ ਕਿਹਾ ਗਿਆ ਸੀ। ਸੋਲਾਂ ਮਹੀਨੇ ਇਹ ਭੁੱਖ ਹੜਤਾਲ ਚੱਲੀ ਤੇ ਬਾਅਦ ਦੇ ਵਿੱਚ ਖਤਮ ਹੋ ਗਈ। ਹਾਲਾਂਕਿ ਇਹ ਗੱਲ ਵੱਖਰੀ ਹੈ ਵੀ ਭ੍ਰਿਸ਼ਟਾਚਾਰ ਮੁੱਕਿਆ ਨਹੀਂ ਤੇ ਲੋਕਪਾਲ ਦੀ ਗੱਲ ਵੀ ਵਿਚਾਲੇ ਰਹਿ ਗਈ। ਚਲੋ ਇਹ ਭੁੱਖ ਹੜਤਾਲ ਖਤਮ ਹੋ ਗਈ। ਤਿੰਨ ਅਗਸਤ ਤੇ ਵੀਹ ਸੌ ਬਾਰਾਂ ਨੂੰ ਭੁੱਖ ਹੜਤਾਲ ਇਹ ਖਤਮ ਹੋਈ ਸੀ। ਉਸ ਵੇਲੇ ਅਰਵਿੰਦ kejriwal ਨੇ ਗੱਲ ਕਹੀ ਸੀ ਕਿ ਮੈਂ ਕਦੇ ਸਿਆਸੀ ਪਾਰਟੀ ਦਾ ਗਠਨ ਨਹੀਂ ਕਰਨਾ, ਕਦੇ ਚੋਣ ਨਹੀਂ ਲੜੂੰਗਾ, ਮੇਰੀ ਕੋਈ ਸਿਆਸੀ ਮਨਸ਼ਾ ਨਹੀਂ ਆ, ਮੈਂ ਕੋਈ ਅਹੁਦਾ ਨਹੀਂ ਲਊਂਗਾ ਤੇ ਮੇਰੀ ਕੋਈ ਵੀ ਲਾਲਸਾ ਨਹੀਂ ਆ। ਹੁਣ ਅਗਲੀ ਗੱਲ ਛੱਬੀ ਅਕਤੂਬਰ ਦੀ ਗੱਲ ਆ ਵੀਹ ਸੌ ਬਾਰਾਂ ਦੀ, ਛੱਬੀ ਅਕਤੂਬਰ ਵੀਹ ਸੌ ਬਾਰਾਂ ਦੀ ਗੱਲ ਆ ਤੇ ਜੰਤਰ ਮੰਤਰ ਤੇ ਆਮ ਆਦਮੀ ਪਾਰਟੀ ਨੇ ਇੱਕ ਵੱਡਾ ਇਕੱਠ ਕੀਤਾ। ਇਹ ਗੱਲ ਕਹੀ ਕਿ ਸਾਡਾ ਉਦੇਸ਼ ਆ ਜਿਹੜਾ ਉਹ ਭ੍ਰਿਸ਼ਟਾਚਾਰ ਦੇ ਖਿਲਾਫ ਸੰਘਰਸ਼ ਕਰਨਾ, ਚੰਗਾ ਪ੍ਰਦਰਸ਼ਨ ਕਰਨਾ ਤੇ ਚੰਗਾ ਪ੍ਰਸ਼ਾਸਨ ਦੇਣਾ, ਤੇ ਹੁਣ ਤੱਕ ਸਾਰੀਆਂ ਸਿਆਸੀ ਪਾਰਟੀਆਂ ਨੇ ਧੋਖਾ ਦਿੱਤਾ, ਅਸੀਂ ਤੁਹਾਨੂੰ ਧੋਖਾ ਨਹੀਂ ਦੇਵਾਂਗੇ। kejriwal ਨੇ ਉਦੋਂ ਵੀ ਗੱਲ ਕਹੀ ਸੀ ਕਿ ਮੈਂ ਆਪਣੇ ਬੱਚਿਆਂ ਦੀ ਸਹੁੰ ਖਾਨਾ, ਬੱਚਿਆਂ ਦੀ ਕਸਮ ਖਾਨਾ, ਕਾਂਗਰਸ ਤੇ ਬੀਜੇਪੀ ਦਾ ਕਦੇ ਸਮਰਥਨ ਨਹੀਂ ਕਰਾਂਗੇ, ਕਿਉਂਕਿ ਇਹਨਾਂ ਪਾਰਟੀਆਂ ਨੇ ਵਾਰੋ-ਵਾਰੀ ਦੇਸ਼ ਨੂੰ ਲੁੱਟਿਆ, ਇਹਨਾਂ ਪਾਰਟੀਆਂ ਦੇ ਕਰਕੇ ਹੀ ਸਾਡੀ ਪਾਰਟੀ ਆਈ ਆ ਹੋਂਦ ਦੇ ਵਿੱਚ, ਕਿਉਂਕਿ ਇਹਨਾਂ ਨੇ ਉਮੀਦਾਂ ਦੇ ਮੁਤਾਬਕ ਕੰਮ ਨਹੀਂ ਕੀਤਾ। ਇਹ ਗੱਲ ਆ ਜਿਹੜੀ ਉਹਨਾਂ ਨੇ ਕਹੀ ਸੀ ਪੱਚੀ ਨਵੰਬਰ ਵੀਹ ਸੌ ਤੇਰਾਂ ਨੂੰ, ਤੇ ਇਹ ਗੱਲ ਕਹੀ ਸੀ ਕਿ ਮੈਂ ਬੀਜੇਪੀ ਦਾ ਕਦੇ ਸਮਰਥਨ ਕਰੂੰਗਾ ਨਹੀਂ, ਕਦੇ ਲਊਂਗਾ ਨਹੀਂ, ਮੈਂ ਕਦੇ ਕਾਂਗਰਸ ਦਾ ਸਮਰਥਨ ਕਰੂੰਗਾ ਨਹੀਂ, ਕਦੇ ਲਊਂਗਾ ਨਹੀਂ। ਤੇ ਪਰ ਜਦੋਂ ਪੱਚੀ ਨਵੰਬਰ ਵੀਹ ਸੌ ਤੇਰਾਂ ਨੂੰ ਇਹ ਗੱਲ ਕਹੀ ਤੇ ਫਿਰ ਉਸ ਵੇਲੇ ਆਪਾਂ ਜਾਣਦੇ ਕਿ ਪਹਿਲੀ ਵਾਰ ਚੋਣ ਲੜੀ ਗਈ ਸੀ। ਚੋਣਾਂ ਦੇ ਪ੍ਰਚਾਰ ਦੇ ਵਿੱਚ kejriwal ਨੇ ਇਹ ਗੱਲ ਕਹੀ ਸੀ। ਅੱਠ ਦਸੰਬਰ ਨੂੰ ਨਤੀਜੇ ਆ ਗਏ ਸੀ। ਅੱਠ ਦਸੰਬਰ ਵੀਹ ਸੌ ਤੇਰਾਂ ਨੂੰ ਆਮ ਆਦਮੀ ਪਾਰਟੀ ਨੂੰ ਅਠਾਈ ਸੀਟਾਂ ਮਿਲੀਆਂ ਸੀ, ਕਾਂਗਰਸ ਨੂੰ ਅੱਠ ਤੇ ਬੀਜੇਪੀ ਨੂੰ ਇਕੱਤੀ ਸੀਟਾਂ ਮਿਲੀਆਂ ਸੀ ਤੇ ਪਹਿਲੀ ਵਾਰ kejriwal ਸਰਕਾਰ ਸੱਤਾ ਦੇ ਵਿੱਚ ਆਈ। ਕੁਝ ਹਫ਼ਤੇ ਪਹਿਲਾਂ, ਕੁਝ ਦਿਨ ਪਹਿਲਾਂ ਜਿਹਨੇ ਇਹ ਗੱਲ ਕਹੀ ਸੀ ਕਿ ਮੈਂ ਕਦੇ ਜ਼ਿੰਦਗੀ ਦੇ ਵਿੱਚ ਕਾਂਗਰਸ ਤੇ ਬੀਜੇਪੀ ਦਾ ਸਮਰਥਨ ਨਹੀਂ ਲਊਂਗਾ, ਉਹਨੇ ਕਾਂਗਰਸ ਦੇ ਸਮਰਥਨ ਦੇ ਨਾਲ ਹੀ ਸਰਕਾਰ ਬਣਾਈ ਤੇ ਸਰਕਾਰ ਬਣਾਉਣ ਸਾਰ ਇਹ ਗੱਲ ਕਹੀ ਕਿ ਅਸੀਂ ਇਹਨਾਂ ਦੀ ਬਹੁਤੀ ਨਹੀਂ ਮੰਨਾਂਗੇ, ਅਸੀਂ ਸਿਰਫ ਤੇ ਸਿਰਫ ਦਿੱਲੀ ਦੇ ਵਿਕਾਸ ਦੇ ਵਾਸਤੇ ਸਾਰਾ ਕੁਝ ਕੀਤਾ। ਖੈਰ, ਇਹ ਇੱਕ ਐਸਾ ਵਾਅਦਾ ਸੀ ਕਿ ਬੱਚਿਆਂ ਦੀ ਕਸਮ ਖਾਣੀ ਆ ਤੇ ਬੱਚਿਆਂ ਦੀ ਕਸਮ ਖਾ ਕੇ ਆਪਾਂ ਮੁੱਕਰ ਗਏ। ਆਪਾਂ ਸਿਆਸੀ ਪਾਰਟੀ ਵੀ ਬਣਾਈ, ਆਪਾਂ ਚੋਣ ਵੀ ਲੜੀ, ਆਪਾਂ ਇਹ ਵੀ ਗੱਲ ਕਹੀ ਸੀ ਕਿ ਭਾਈ ਅਸੀਂ ਸਮਰਥਨ ਨਹੀਂ ਲੈਣਾ, ਆਪਾਂ ਸਮਰਥਨ ਵੀ ਲਿਆ, ਸਰਕਾਰ ਟੁੱਟ ਵੀ ਗਈ ਤੇ ਲੋਕਾਂ ਦੇ ਮਨਾਂ ਦੇ ਵਿੱਚ ਸਵਾਲ ਪੈਦਾ ਹੋ ਗਿਆ। ਅਠਾਰਾਂ ਦਸੰਬਰ ਵੀਹ ਸੌ ਤੇਰਾਂ ਨੂੰ kejriwal ਨੇ ਕਾਂਗਰਸ ਨਾਲ ਗੱਠਜੋੜ ਕੀਤਾ ਸੀ। ਅਠਾਈ ਦਸੰਬਰ ਵੀਹ ਸੌ ਤੇਰਾਂ ਨੂੰ ਉਹ ਸੀਐਮ ਬਣੇ ਸੀ ਤੇ ਭਾਈ ਫਿਰ ਉਸ ਤੋਂ ਬਾਅਦ ਵਾਅਦਾ ਤੋੜ ਦਿੱਤਾ ਗਿਆ ਸੀ ਉਹਨਾਂ ਦੇ ਵੱਲੋਂ। ਖੈਰ, ਅਗਲੀ ਗੱਲ ਹੈ ਜੀ ਕਿ ਅਠਾਈ ਦਸੰਬਰ ਵੀਹ ਸੌ ਤੇਰਾਂ ਨੂੰ kejriwal ਨੇ ਆਖਿਆ ਸੀ ਕਿ ਮੈਂ ਵੀਆਈਪੀ ਕਲਚਰ ਖਤਮ ਕਰਨਾ, ਨਾ ਮੈਂ ਕਦੇ ਲਾਲ ਬੱਤੀ ਵਾਲੀ ਗੱਡੀ ਲੈਣੀ ਆ, ਨਾ ਕੋਈ ਵਿਸ਼ੇਸ਼ ਸਹੂਲਤ ਲੈਣੀ ਆ, ਮੈਂ ਆਪਣੀ ਨੀਲੇ ਰੰਗ ਦੀ ਵੈਗਨਾਰ ਕਾਰ ਵਰਤਣੀ ਆ, ਮੈਂ ਆਮ ਲੋਕਾਂ ਦੇ ਵਿੱਚ ਆਮ ਵਰਗਾ ਬਣ ਕੇ ਰਹਿਣਾ। ਲਓ ਜੀ, ਆਹ ਗੱਲ ਉਹਨਾਂ ਨੇ ਕਹੀ ਸੀ ਅਠਾਈ ਦਸੰਬਰ ਵੀਹ ਸੌ ਤੇਰਾਂ ਨੂੰ ਤੇ ਦੋ ਦਿਨ ਬਾਅਦ ਸੀ ਤੀਹ ਦਸੰਬਰ ਦੋ ਹਜ਼ਾਰ ਤੇਰਾਂ ਤੇ kejriwal ਨੇ ਉਦੋਂ ਪੰਜ ਕਮਰਿਆਂ ਵਾਲੇ ਦੋ ਬੰਗਲਿਆਂ ਦੀ ਮੰਗ ਕੀਤੀ ਸੀ। ਵੀਹ ਸੌ ਪੰਦਰਾਂ ਦੇ ਵਿੱਚ ਜਦੋਂ ਦੁਬਾਰਾ ਜਿੱਤ ਗਏ ਤਾਂ ਫਿਰ ਨੀਲੇ ਰੰਗ ਦੀ ਵੈਗਨਾਰ ਗਾਇਬ ਹੋ ਗਈ, ਫਿਰ ਫਾਰਚੂਨਰ ਗੱਡੀਆਂ ਆ ਗਈਆਂ, ਫਿਰ ਇਨੋਵਾ ਆ ਗਈ, ਫਿਰ ਗਲੈਸਟਰ ਕਾਰਾਂ ਦਾ ਸਫ਼ਰ ਤੈਅ ਹੋ ਗਿਆ। ਤੇ ਫਿਰ ਇੱਕ ਵੇਲਾ ਐਸਾ ਆਇਆ ਜਦੋਂ ਅਸੀਂ ਕੁਝ ਕੁ ਮਹੀਨੇ ਪਹਿਲਾਂ ਤੱਕ ਦੇਖਿਆ ਵੀ kejriwal ਸਾਹਿਬ ਨੇ ਬਜਾਜ ਸਕੂਟਰ ਬਣਾਤਾ, ਚੇਤਕ ਸਕੂਟਰ ਬਣਾਤਾ, ਹੈਲੀਕਾਪਟਰ ਨੂੰ, ਚੌਪਰ ਨੂੰ, ਕਦੇ ਉਧਰ ਉੱਡ ਕੇ ਜਾ ਰਹੇ ਆ, ਕਦੇ ਉਧਰ ਉੱਡ ਕੇ ਜਾ ਰਹੇ ਆ। ਮਤਲਬ ਵਾਅਦੇ ਦਰ ਵਾਅਦੇ ਖਫਾ ਹੁੰਦੇ ਰਹੇ, ਖਿਲਾਫੀ ਹੁੰਦੀ ਰਹੀ ਵਾਅਦਿਆਂ ਦੀ। ਵੀਹ ਸੌ ਚੌਦਾਂ ਦੀ ਗੱਲ ਆ ਜਦੋਂ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਜੇਕਰ ਮੈਂ ਉਮੀਦਾਂ ਦੇ ਉੱਤੇ ਖਰਾ ਨਾ ਉਤਰਿਆ ਤਾਂ ਸੀਐਮ ਕੁਰਸੀ ਤੋਂ ਅਸਤੀਫਾ ਦੇ ਦੇਣਾ। ਵੀਹ ਸੌ ਪੰਦਰਾਂ ਦੀ ਗੱਲ ਆ, kejriwal ਸਾਹਿਬ ਨੇ ਗੱਲ ਕਹੀ ਕਿ ਭ੍ਰਿਸ਼ਟਾਚਾਰ ਦੇ ਖਿਲਾਫ ਕੰਮ ਦੇ ਵਿੱਚ ਜੇਕਰ ਮੈਂ ਅਸਫਲ ਰਿਹਾ ਤਾਂ ਸੀਐਮ ਕੁਰਸੀ ਛੱਡ ਦੇਣੀ ਆ। ਵੀਹ ਸੌ ਅਠਾਰਾਂ ਦੀ ਗੱਲ ਆ, ਉਹਨਾਂ ਨੇ ਕਿਹਾ ਜੀ ਕਿ ਜੇਕਰ ਦਿੱਲੀ ਦੇ ਵਿੱਚ ਲੋਕਪਾਲ ਦੀ ਨਿਯੁਕਤੀ ਨਾ ਹੋਈ ਤਾਂ ਮੈਂ ਆਪਣੀ ਕੁਰਸੀ ਛੱਡ ਦੇਣੀ ਆ। ਗੱਲਾਂ ਬਹੁਤ ਸਾਰੀਆਂ ਕਹੀਆਂ, ਪੂਰੀਆਂ ਹੋਈਆਂ ਨਹੀਂ, ਜਿਹਦੇ ਕਰਕੇ ਲੋਕਾਂ ਦੇ ਮਨਾਂ ਵਿੱਚ ਸੌ ਤਰ੍ਹਾਂ ਦੇ ਸਵਾਲ ਪੈਦਾ ਹੋਏ ਕਿ ਜਿਹੜੇ ਬੰਦੇ ਨੇ ਬੱਚਿਆਂ ਦੀ ਕਸਮ ਖਾਧੀ ਕਿ ਭਾਈ ਮੈਂ ਕਿਸੇ ਪਾਰਟੀ ਨਾਲ ਗੱਠਜੋੜ ਨਹੀਂ ਕਰਨਾ, ਉਸ ਬੰਦੇ ਨੇ ਬੱਚਿਆਂ ਦੀ ਕਸਮ ਨੂੰ ਪਰੇ ਕਰਕੇ ਤੇ ਭਾਈ ਗੱਠਜੋੜ ਕਰ ਲਿਆ ਕਾਂਗਰਸ ਦੇ ਨਾਲ। ਜਿਹੜੇ ਬੰਦੇ ਨੇ ਪਾਰਟੀ ਬਣਾਉਣ ਵੇਲੇ ਇਹ ਗੱਲ ਕਹੀ ਕਿ ਮੇਰੀ ਕੋਈ ਸਿਆਸੀ ਲਾਲਸਾ ਨਹੀਂ, ਮੈਂ ਕੋਈ ਅਹੁਦਾ ਨਹੀਂ ਲੈਣਾ ਚਾਹੁੰਦਾ, ਮੈਂ ਕਦੇ ਚੋਣ ਨਹੀਂ ਲੜਨੀ, ਉਹਨੇ ਵਾਰ-ਵਾਰ ਭਾਈ ਚੋਣਾਂ ਲੜੀਆਂ। ਜਿਹੜੇ ਬੰਦੇ ਨੇ ਇਹ ਗੱਲ ਕਹੀ ਸੀ ਕਿ ਜੇਕਰ ਭ੍ਰਿਸ਼ਟਾਚਾਰ ਮੁੱਕਿਆ ਨਾ ਜੜ ਦੇ ਵਿੱਚੋਂ ਤੇ ਮੈਂ ਭਾਈ ਆਪਦੀ ਕੁਰਸੀ ਤੋਂ ਅਸਤੀਫਾ ਦੇਣਾ, ਮੁੱਖ ਮੰਤਰੀ ਦੀ ਕੁਰਸੀ ਨੂੰ ਛੱਡ ਦੇਣਾ, ਉਹ ਬੰਦਾ ਕੁਰਸੀ ਨਾਲ ਚਿੰਬੜਿਆ ਰਿਹਾ। ਜਿਹੜੇ ਬੰਦੇ ਨੇ ਇਹ ਗੱਲ ਕਹੀ ਸੀ ਕਿ ਅਸੀਂ ਵੀਵੀਆਈਪੀ ਕਲਚਰ ਨੂੰ ਖਤਮ ਕਰਨ ਆਏ ਆ, ਉਹਦੇ ਕੋਲੋਂ ਸਹੀ ਅਰਥਾਂ ਦੇ ਵਿੱਚ ਵੀਵੀਆਈਪੀ ਕਲਚਰ ਖਤਮ ਨਹੀਂ ਹੋਇਆ, ਜਿਹਦੇ ਕਰਕੇ ਅੱਜ ਇਹਨਾਂ ਦੀ ਪਾਰਟੀ ਕਿੰਨੀਆਂ ਸੀਟਾਂ ਦੇ ਉੱਤੇ ਸਿਮਟ ਕੇ ਰਹਿ ਗਈ ਆ ਤੇ ਬੀਜੇਪੀ ਆ ਜਿਹੜੀ ਉਹ ਕਿਸ ਤਰੀਕੇ ਦੇ ਨਾਲ ਪੱਛੋਂ ਦੀ ਵਾਂਗੂ ਆਈ ਤੇ ਇੱਕਦਮ ਛਾ ਗਈ। ਅਸੀਂ ਇਹ ਨਹੀਂ ਗੱਲ ਕਹਿੰਦੇ ਵੀ kejriwal ਨੇ ਹੀ ਵਾਅਦਾ ਖਿਲਾਫੀ ਕੀਤੀ ਆ, ਇਹ ਕਾਂਗਰਸ ਨੇ ਵੀ ਕੀਤੀ ਆ, ਇਹ ਬੀਜੇਪੀ ਨੇ ਵੀ ਕੀਤੀ ਆ, ਵੱਖ-ਵੱਖ ਸੂਬਿਆਂ ਦੇ ਵਿੱਚ ਸਾਰੀਆਂ ਸਿਆਸੀ ਪਾਰਟੀਆਂ ਨੇ ਘੱਟ ਜਾਂ ਵੱਧ ਵਾਅਦਾ ਖਿਲਾਫੀ ਕੀਤੀ ਆ, ਪਰ kejriwal ਤੋਂ ਵਾਅਦਾ ਖਿਲਾਫੀ ਦੀ ਆਸ ਨਹੀਂ ਸੀ। ਕਈ ਵਾਰੀ ਘਰ ਦੇ ਵਿੱਚ ਕੋਈ ਨਿਆਣਾ ਵੀ ਹੁੰਦਾ, ਮਾਪੇ ਗੱਲ ਕਹਿੰਦੇ ਵੀ ਆਹ ਤਾਂ ਇਹੋ ਜਿਹਾ ਹੈ, ਪਰ ਤੂੰ ਐ ਕਿਉਂ ਕੀਤਾ? ਲੋਕ ਇਹ ਗੱਲ ਕਹਿੰਦੇ kejriwal ਸਾਹਿਬ ਆਪ ਜੀ ਨੇ ਇਉਂ ਕਿਉਂ ਕੀਤਾ? ਤੇ ਜੋ ਕੁਝ ਹੋ ਗਿਆ ਇਹਦੇ ਕੋਲੋਂ ਸਬਕ ਲੈਣ ਦੀ ਲੋੜ ਆ। ਅੱਜ ਸਾਨੂੰ kejriwal ਸਾਹਿਬ ਦੀ ਨੀਲੀ ਵੈਗਨਾਰ ਨਹੀਂ ਲੱਭਦੀ, ਨੀਲੇ ਰੰਗ ਦੀ ਵੈਗਨਾਰ ਗਾਇਬ ਆ।
ਅੱਜ kejriwal ਸਾਹਿਬ ਦੇ ਨਾਲ ਪੰਜਾਬ ਦੀ ਵੀ ਸਿਕਿਉਰਿਟੀ ਜੋੜੀ ਜਾਂਦੀ ਹੈ। ਅੱਜ kejriwal ਸਾਹਿਬ ਹਵਾਈ ਚੱਪਲ ਪਾ ਕੇ ਉਸ ਸਾਦੇ ਸਿਆਸਤਦਾਨ ਨਹੀਂ ਲੱਗਦੇ ਜਿਹੜੇ ਕਿ ਪਹਿਲਾਂ ਕਦੇ ਲੱਗਦੇ ਹੁੰਦੇ ਸਨ, ਜਿਹੜੇ ਅਸੀਂ ਬਿਲਕੁਲ ਮਲੂਕੜੇ ਜਿਹੇ ਇਨਸਾਨ ਨੂੰ, ਅਰਵਿੰਦ kejriwal ਨੂੰ ਅੰਨਾ ਹਜ਼ਾਰੇ ਦੇ ਨਾਲ ਦੇਖਦੇ ਹੁੰਦੇ ਸੀ, ਅੱਜ ਉਹ ਨਹੀਂ। ਅੱਜ ਜੋੜ ਤੋੜ ਦੇ ਵਿੱਚ ਆਪਾਂ ਮਾਹਰ ਆ। ਆਪਣੇ ਸਿਧਾਂਤ ਕਿਸ ਕਦਰ ਥਿੜਕੇ ਆ ਕਿ ਭਾਈ ਆਪਾਂ ਜਿਹੜੀ ਕਾਂਗਰਸ ਤੇ ਬੀਜੇਪੀ ਦੇ ਖਿਲਾਫ ਚੋਣ ਲੜਦੇ ਹੁੰਦੇ ਸੀ, ਅੱਜ ਉਸੇ ਕਾਂਗਰਸ ਦੇ ਨਾਲ ਹੀ ਕਦੇ ਆਪਾਂ ਚੰਡੀਗੜ੍ਹ ਦੇ ਮੇਅਰ ਵਾਸਤੇ ਇਕੱਠੇ ਹੁੰਨੇ ਆ। ਫਿਰ ਇੱਕ ਨਵਾਂ ਡਰਾਮਾ ਹੁੰਦਾ ਕਿ ਭਾਈ ਬੀਜੇਪੀ ਨੂੰ ਰੋਕਣ ਦੇ ਲਈ ਸਾਨੂੰ ਇਹ ਫੈਸਲਾ ਕਰਨਾ ਪਿਆ ਹੈ। ਜਿੱਥੇ ਆਪਣਾ ਗੱਠਜੋੜ ਹੋ ਜੇ ਉੱਥੇ ਸਭ ਕੁਝ ਠੀਕ ਹੈ, ਜਿੱਥੋਂ ਅੱਡੋ ਫਾਟੀ ਹੋ ਜਾਵੇ ਉੱਥੇ ਸਾਰਾ ਕੁਝ ਗਲਤ ਹੈ। ਸਾਨੂੰ ਹੈਰਾਨੀ ਹੁੰਦੀ ਹੈ ਇਸ ਗੱਲ ਦੇ ਉੱਤੇ ਵੀ ਕਿਵੇਂ ਆਪਾਂ ਆਤਿਸ਼ਬਾਜ਼ੀ ਨੂੰ ਉੱਤੇ ਗਏ, ਲੋਕਾਂ ਦੀਆਂ ਆਸਾਂ ਕਿਵੇਂ ਬਣਾਈਆਂ ਤੇ ਅੱਜ ਆਪਾਂ ਕਿਹੜੀ ਥਾਂ ਦੇ ਉੱਤੇ ਪਹੁੰਚੇ ਹਾਂ। ਹਾਲਾਂਕਿ ਆਪਾਂ ਇਹ ਵੀ ਚਲੋ ਕਹਿ ਦਈਏ ਪ੍ਰਾਪਤੀ ਆ ਵੀ ਭਾਈ ਵੀਹ ਤੋਂ ਵੱਧ ਸੀਟਾਂ ਤਾਂ ਆਪਾਂ ਚੌਥੀ ਵਾਰ ਵੀ ਲੈਣ ਦੇ ਵਿੱਚ ਕਾਮਯਾਬ ਹੋਏ, ਪਰ ਜਿਹੜੀ ਪਾਰਟੀ ਦੇ ਬਾਰੇ ਸਾਨੂੰ ਇਹ ਗੱਲ ਲੱਗਦੀ ਹੋਵੇ ਕਿ ਯਾਰ ਇਹਨੂੰ ਹਰਾਉਣ ਵਾਲਾ ਕੋਈ ਜੰਮਿਆ ਹੀ ਨਹੀਂ, ਇਹ ਇੰਨੀ ਛੇਤੀ ਰਾਸ਼ਟਰੀ ਪਾਰਟੀ ਬਣ ਗਈ ਯਾਰ ਇਹਦੀ ਕਮਾਲ ਹੀ ਆ, ਉਸ ਪਾਰਟੀ ਦਾ ਇਵੇਂ ਉਸੇ ਥਾਂ ਦੇ ਉੱਤੇ ਤਿੜਕ ਜਾਣਾ, ਉਸੇ ਥਾਂ ਦੇ ਉੱਤੇ ਡੁੱਬ ਜਾਣਾ ਜਿਹੜੀ ਥਾਂ ਤੋਂ ਇਹਦੀ ਸ਼ੁਰੂਆਤ ਹੋਈ ਸੀ ਦਿੱਲੀ ਤੋਂ, ਤੇ ਇਹ ਮਨਾਂ ਦੇ ਵਿੱਚ ਸਵਾਲ ਪੈਦਾ ਕਰਨ ਵਾਲੀ ਗੱਲ ਆ। ਹੁਣ ਪਤਾ ਲੱਗਾ ਜੀ ਕਿ ਅੰਨਾ ਹਜ਼ਾਰੇ ਨੇ ਵੀ ਕਿਹਾ ਕਿ ਇਹਨਾਂ ਦੀ ਸਿਆਸੀ ਲਾਲਸਾ ਤੇ ਭ੍ਰਿਸ਼ਟਾਚਾਰ ਦੇ ਨਾਲ ਜੁੜਨ ਵਾਲੀ ਸੋਚ ਆ ਜਿਹੜੀ ਉਹ ਲੈ ਬੈਠੀ ਆ। ਕਾਂਗਰਸੀ ਪੰਜਾਬ ਦੇ ਵਿੱਚ ਲੱਡੂ ਵੰਡੀ ਜਾਂਦੇ ਆ। ਮੈਨੂੰ ਹੈਰਾਨੀ ਆ ਵੀ ਉਹ ਲੱਡੂ ਕਿਉਂ ਵੰਡਦੇ, ਉਹਨਾਂ ਨੂੰ ਤਾਂ ਸਿਫਰ ਆਈ ਹੈ ਦਿੱਲੀ ਦੇ ਵਿੱਚ। ਤੇ ਅੰਨਾ ਹਜ਼ਾਰੇ ਕਿਉਂ ਕੁਛ ਬੋਲਦੇ ਆ, ਕਿਉਂਕਿ ਉਹ ਤਾਂ ਆਪ ਜਦੋਂ ਤੋਂ ਬੀਜੇਪੀ ਦੀ ਸਰਕਾਰ ਆਈ ਹੈ ਚੁੱਪ ਵੱਟੀ ਬੈਠੇ ਆ। ਸੋ ਸਭ ਦੀਆਂ ਆਪੋ ਆਪਣੀਆਂ ਸਿਆਸੀ ਲੋੜਾਂ ਸਾਡੀਆਂ ਗਰਜਾਂ ਹੋ ਸਕਦੀਆਂ, ਸਿਆਸੀ ਗਰਜਾਂ ਹੋ ਸਕਦੀਆਂ, ਪਰ ਆਮ ਲੋਕਾਂ ਦੇ ਲਈ ਕੀ ਹੋਇਆ? ਮੁਫਤ ਦੀਆਂ ਰਿਉੜੀਆਂ ਨੂੰ ਲੋਕਾਂ ਨੇ ਐਤਕੀ ਕਬੂਲ ਨਹੀਂ ਕੀਤਾ। ਹਾਲਾਂਕਿ ਲੋਕ ਲਾਲਚੀ ਹੁੰਦੇ ਆ, ਆਪਾਂ ਜਾਣਦੇ ਆ, ਪਰ ਇੱਥੇ ਲਾਲਚ ਦੀ ਵੀ ਬੋਲੀ ਲੱਗਦੀ ਆ। ਮੈਂ kejriwal ਸਾਹਿਬ ਨੂੰ ਸਵਾਲ ਕਰਨਾ ਚਾਹੁੰਦਾ ਵੀ ਤੁਸੀਂ ਤਾਂ ਬਹੁਤ ਵੱਡੇ ਮਾਹਰ ਆ, ਤੁਸੀਂ ਗੁਣਾ ਘਟਾਓ ਦੇ ਆਰਥਿਕ ਮਾਮਲਿਆਂ ਦੇ। ਤੁਸੀਂ ਦੱਸੋ ਜੀ ਕਿ ਵੀਹ ਹਜ਼ਾਰ ਕਰੋੜ ਰੁਪਈਆ ਜਿਹੜਾ ਪੰਜਾਬ ਦੇ ਵਿੱਚ ਰੇਤੇ 'ਚ ਆਉਣਾ ਸੀ ਉਹ ਕਿਹੜੇ ਖਾਤੇ 'ਚ ਪਿਆ? ਤੁਸੀਂ ਇਹ ਗੱਲ ਕਹਿੰਦੇ ਹੁੰਦੇ ਸੀ ਜੀ ਕਿ ਅਸੀਂ ਭਾਰਤ ਨੂੰ ਇੱਕ ਨਵੇਂ ਨਕਸ਼ ਵੱਲ ਲੈ ਜਾਣਾ, ਉਹ ਕਿਹੜੀ ਸੋਚ ਸੀਗੀ? ਤੁਸੀਂ ਇਹ ਗੱਲ ਕਹਿੰਦੇ ਹੁੰਦੇ ਸੀ ਕਿ ਹਮੇਂ ਤਾਂ ਰਾਜਨੀਤੀ ਆਤੀ ਹੀ ਨਹੀਂ, ਤੇ ਜੇ ਭਾਈ ਰਾਜਨੀਤੀ ਨਹੀਂ ਆਉਂਦੀ ਤੇ ਫਿਰ ਪੰਜਾਬ ਦੇ ਵਿੱਚ ਤੁਹਾਡੇ ਕੌਂਸਲਰ ਕਿਤੇ ਵੀ ਪੂਰੇ ਨਹੀਂ ਸੀ, ਫਿਰ ਤੁਸੀਂ ਮੇਅਰ ਜੋੜ ਤੋੜ ਕਰਕੇ ਕਿਉਂ ਬਣਾ ਲਏ ਆ? ਤੁਸੀਂ ਵੱਖ-ਵੱਖ ਥਾਵਾਂ ਦੇ ਉੱਤੇ ਕਾਂਗਰਸ ਦਾ ਰਾਹ ਰੋਕਿਆ ਤੇ ਕਾਂਗਰਸ ਤੁਹਾਡੀਆਂ ਜੜ੍ਹਾਂ ਦੇ ਵਿੱਚ ਦਿੱਲੀ 'ਚ ਬਹਿ ਗਏ ਆ। ਉਹ ਜਿਵੇਂ ਕਹਿੰਦੇ ਨਹੀਂ ਹੁੰਦੇ ਇੱਕ ਸ਼ੇਅਰ ਆ ਕਿ ਹਮ ਤੋਂ ਡੂਬੇ ਹੈਂ ਸਨਮ ਤੁਝੇ ਵੀ ਲੈ ਡੂਬੇਂਗੇ। ਕਾਂਗਰਸ ਨੂੰ ਤੀਜੀ ਵਾਰ ਜ਼ੀਰੋ ਆਈ ਆ, ਪਰ ਉਹਨਾਂ ਨੇ ਚੌਥੀ ਵਾਰ ਤੁਹਾਨੂੰ ਨਹੀਂ ਆਉਣ ਦਿੱਤਾ। ਤੁਸੀਂ ਹਾਰ ਗਏ। ਪਾਰਟੀ ਹਾਰ ਜਾਂਦੀ ਪਰ ਤੁਸੀਂ ਜਿੱਤ ਜਾਂਦੇ ਫਿਰ ਮੰਨਦੇ, ਪਾਰਟੀ ਹਾਰ ਜਾਂਦੀ ਪਰ ਸਿਸੋਦੀਆ ਸਾਹਿਬ ਜਿੱਤ ਜਾਂਦੇ ਫਿਰ ਮੰਨਦੇ। ਤੁਹਾਨੂੰ ਸਵੈ ਐਨਾਲਿਸਿਸ ਕਰਨਾ ਚਾਹੀਦਾ, ਤੁਹਾਨੂੰ ਆਤਮ ਚਿੰਤਨ ਸੱਚੀ ਮੁੱਚੀ ਕਰਨਾ ਚਾਹੀਦਾ। ਲੋਕ ਤੁਹਾਡੀ ਸਾਦਗੀ ਦੇ ਮੁਰੀਦ ਸੀ, ਤੁਹਾਡੀ ਵੈਗਨਾਰ ਦੇ ਮੁਰੀਦ ਸੀ, ਤੁਹਾਡੇ ਚੌਪਰ ਦੇ ਮੁਰੀਦ ਨਹੀਂ ਆ। ਲੋਕ ਤੁਹਾਡੀ ਹਵਾਈ ਚੱਪਲ ਦੇ ਮੁਰੀਦ ਸੀ, ਗਲ ਦੇ ਵਿੱਚ ਪਾਏ ਹੋਏ ਮਫਲਰ ਵਾਲੀ ਗੱਲ ਕਿ ਯਾਰ ਬੰਦਾ ਖੰਘਦਾ ਵੀ ਰਹਿੰਦਾ ਪਰ ਬੰਦਾ ਫਿਰ ਵੀ ਭਾਰਤ ਦੇ ਲਈ ਸੱਚਾਈ ਦੀ ਗੱਲ ਕਰਦਾ ਰਹਿੰਦਾ, ਇਹ ਬੰਦਾ ਧੱਕੜ ਇਹ ਆ। ਧੱਕੜ ਅੱਜ ਕੱਲ੍ਹ ਉਹ ਨਹੀਂ ਜਿਵੇਂ ਕਿ ਸਾਊਥ ਦੀਆਂ ਫਿਲਮਾਂ ਦੇ ਵਿੱਚ ਹੁੰਦਾ ਵੀ ਭਾਈ ਆਏ ਛਾਏ ਤੇ ਗਏ। ਧੱਕੜ ਅੱਜ ਕੱਲ੍ਹ ਲੋਕ ਉਹਨੂੰ ਮੰਨਦੇ ਵੀ ਜਿਹੜਾ ਉਹਨਾਂ ਵਰਗਾ ਹੋਵੇ, ਉਹਨਾਂ ਦੇ ਵਿੱਚੋਂ ਹੋਵੇ, ਉਹਨਾਂ ਵਰਗਾ ਲੱਗੇ। ਤੁਸੀਂ ਉਹਨਾਂ ਵਰਗੇ ਲੱਗਣੋਂ ਹਟ ਗਏ।
ਤੁਸੀਂ ਜੋੜ ਤੋੜ ਕਰਨ ਦੇ ਵਿੱਚ ਪੈ ਗਏ, ਤੁਸੀਂ ਸਿਆਸੀ ਲਾਲਸਾਵਾਂ ਦੇ ਵਿੱਚ ਪੈ ਗਏ, ਕਸਮਾਂ ਖਾ ਕੇ ਝੂਠੀਆਂ। ਇਹ ਪੰਜਾਬ ਦੇ ਵਿੱਚ ਵੀ ਰਾਜਨੀਤੀ ਹੁੰਦੀ ਰਹੀ ਆ। ਅਸੀਂ ਜੀ ਇੰਨੇ ਚਿਰ ਚ ਨਸ਼ਾ ਖਤਮ ਕਰ ਦਿਆਂਗੇ, ਇੱਥੇ ਗੁਰੂ ਘਰ ਦੇ ਵੱਲ ਇੱਥੇ ਗੁਟਕਾ ਸਾਹਿਬ ਕਰਕੇ ਵੀ ਸਹੁੰਆਂ ਖਾਂਦੇ ਰਹੇ ਆ। ਅੱਜ ਉਹਨਾਂ ਦਾ ਕੋਈ ਵਜੂਦ ਨਹੀਂ ਆ। ਤੁਹਾਡਾ ਵੀ ਵਜੂਦ ਨਹੀਂ ਬਚਣਾ ਜੇਕਰ ਤੁਸੀਂ ਭਵਿੱਖ ਦੇ ਵਿੱਚ ਉਹਨਾਂ ਗਲਤੀਆਂ ਤੋਂ ਸਬਕ ਨਾ ਲਿਆ ਜਿਹੜੀਆਂ ਹੁਣ ਤੱਕ ਕਰ ਚੁੱਕੇ ਆ। ਤੁਸੀਂ ਨੀਲੀ ਵੈਗਨਾਰ ਵਾਲੇ ਹੋ, ਤੁਹਾਨੂੰ ਇਸ ਕਰਕੇ ਜਾਣਦੇ ਆ। ਤੁਸੀਂ ਉਹ ਬੰਦੇ ਜਿਨ੍ਹਾਂ ਨੇ ਕਿਹਾ ਸੀ ਕਿ ਮੈਨੂੰ ਸਿਰਫ ਦੋ ਕਮਰਿਆਂ ਦਾ ਘਰ ਚਾਹੀਦਾ, ਮੈਨੂੰ ਸ਼ੀਸ਼ ਮਹਿਲ ਨਹੀਂ ਚਾਹੀਦੇ, ਪਰ ਤੁਹਾਡੇ ਸ਼ੀਸ਼ ਮਹਿਲਾਂ ਦਾ ਰੌਲਾ ਪਿਆ। ਤੁਸੀਂ ਸ਼ਰਾਬ ਦੇ ਖਿਲਾਫ ਸੀ, ਪਰ ਸ਼ਰਾਬ ਨੀਤੀ ਦੇ ਵਿੱਚ ਉਲਝ ਗਏ। ਹਾਲਾਂਕਿ ਅਸੀਂ ਜਾਣਦੇ ਵੀ ਸਿਆਸੀ ਸ਼ਰੀਕਾਂ ਨੇ ਤੁਹਾਨੂੰ ਉਛਾਲਿਆ ਵੀ ਆ, ਤੁਸੀਂ ਵੀ ਤਾਂ ਉਛਾਲਦੇ ਹੋ। ਮੌਕਾ ਤੁਸੀਂ ਵੀ ਨਹੀਂ ਛੱਡਿਆ, ਮੌਕਾ ਉਹਨਾਂ ਨੇ ਵੀ ਨਹੀਂ ਛੱਡਿਆ। ਹੁਣ ਵਾਲਿਆਂ ਦੇ ਉੱਤੇ ਸਾਨੂੰ ਇਹ ਨਹੀਂ ਕਦੇ ਵੀ ਚਮਤਕਾਰ ਕਰ ਦੇਣਾ, ਉਹ ਕਿਹੋ ਜਿਹਾ ਕੰਮ ਕਰਨਗੇ ਉਦੋਂ ਦੀ ਗੱਲ ਕਰਾਂਗੇ। ਪਰ ਤੁਹਾਡੇ ਤੋਂ ਆਸਾਂ ਇਹ ਸੀ ਕਿ ਤੁਸੀਂ ਸਾਦੇ ਬਹੁਤ ਹੋ, ਤੁਸੀਂ ਚੰਗੇ ਬਹੁਤ ਹੋ, ਆਮ ਹੋ। ਪੰਜਾਬ ਦੇ ਵਿੱਚ ਵੀ ਸੱਥਾਂ 'ਚੋਂ ਸਰਕਾਰ ਚੱਲਣੀ ਸੀ, ਪਰ ਦਿੱਲੀ ਦੀਆਂ ਗਲੀਆਂ ਦੇ ਵਿੱਚ ਚੱਲਣ ਲੱਗ ਪਈ। ਵੇਹਨੇ ਭਾਈ ਕੀ ਬਣਦਾ। ਪਰ ਭਵਿੱਖ ਦੇ ਵਿੱਚ ਜੇਕਰ ਕੋਈ ਵੀ ਸਿਆਸੀ ਪਾਰਟੀ ਬਣੂਗੀ ਨਵੀਂ, ਲੋਕਾਂ ਦਾ ਭਰੋਸਾ ਤਿੜਕਿਆ ਹੋਇਆ। ਮੇਰੀ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਨੇਤਾਵਾਂ ਨੂੰ ਵੀ ਬੇਨਤੀ ਆ, ਦਿੱਲੀ ਵਾਲਾ ਹਾਲ ਤੁਹਾਡਾ ਵੀ ਹੋ ਜਾਣਾ ਜੇਕਰ ਤੁਸੀਂ ਸਬਕ ਨਾ ਲਿਆ ਦਿੱਲੀ ਤੋਂ। ਤੁਸੀਂ ਸਾਦੇ ਬਣ ਜਾਓ। ਜਿਹੜੇ ਐਮਐਲਏ ਨੋਟ ਇਕੱਠੇ ਕਰਦੇ, ਪਤਾ ਸਭ ਨੂੰ ਆ, ਜਿਹੜੇ ਕਹਿੰਦੇ ਵੀ ਭਾਈ ਇਧਰੋਂ ਵੀ ਮੈਨੂੰ ਪੈਸੇ ਆ ਰਹੇ, ਇਧਰੋਂ ਵੀ ਆ ਰਹੇ, ਇਧਰੋਂ ਵੀ ਗੱਫਾ ਆ ਗਿਆ, ਇਧਰੋਂ ਵੀ ਗੱਫਾ ਆ ਗਿਆ, ਪੈਸੇ ਇਕੱਠੇ ਕਰਨੇ ਬੰਦ ਕਰ ਦਿਓ। ਭ੍ਰਿਸ਼ਟਾਚਾਰ ਦੇ ਖਿਲਾਫ ਸੱਚੀ ਮੁੱਚੀ ਲੜਾਈ ਲੜੋ, ਵੀਆਈਪੀ ਕਲਚਰ ਤਿਆਗ ਦਿਓ, ਮੁਲਾਜ਼ਮਾਂ ਨਾਲ ਕੀਤੇ ਹੋਏ ਸਾਰੇ ਵਾਅਦੇ ਪੂਰੇ ਕਰ ਦਿਓ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਖਿਲਾਫ ਲੜਨ ਵਾਲਿਆਂ ਦੀ ਕਦਰ ਕਰਿਆ ਕਰੋ। ਗਰੁੱਪਿਜ਼ਮ ਨਾ ਕਰੋ, ਇਕੱਲੇ ਬਿਆਨ ਦੇ ਕੇ ਲੋਕਾਂ ਦਾ ਦਿਲ ਜਿੱਤਣ ਦੀ ਕੋਸ਼ਿਸ਼ ਨਾ ਕਰੋ ਤੇ ਜ਼ਮੀਨੀ ਪੱਧਰ ਦੇ ਉੱਤੇ ਕੰਮ ਕਰਕੇ ਦਿਖਾਓ। ਨਹੀਂ ਤਾਂ ਜੇ kejriwal ਹੋਰੀ ਹਾਰ ਸਕਦੇ ਆ ਤੇ ਪੰਜਾਬ ਦੇ ਵਿੱਚ ਕਿਹੜੇ ਕਿਹੜੇ ਹਾਰਨਗੇ, ਤੁਸੀਂ ਆਪੇ ਹਿਸਾਬ ਲਾ ਲਓ।